ਅੱਜ ਅਸੀਂ ਆਏ ਸੀ ਗਿੱਦੜਬਾਹੇ, ਜਿਹੜਾ ਇੱਕ ਰਣਜੀਤ ਸਿੰਘ ਗਿੱਲ ਪੱਤਰਕਾਰ ਦੇ ਨਾਲ ਦੁਰਵਿਵਹਾਰ ਹੋਇਆ, ਮਾਰਕੁੱਟ ਹੋਈ ਆ, ਜ਼ੁਲਮ ਹੋਇਆ ਵਾ, ਤਸ਼ੱਦਦ ਹੋਇਆ ਵਾ, ਉਹਦਾ ਵਿਰੋਧ ਕਰਨ ਵਾਸਤੇ ਉਤੋਂ ਹਾਜ਼ਰੀ ਪਾ ਕੇ ਅੱਜ ਇੱਥੇ ਅਸੀਂ ਪਹੁੰਚੇ ਹਾਂ ਮਨਜੀਤ ਸਿੰਘ ਕੋਲ। ਮੈਂ ਉਹਦੇ ਬਾਰੇ ਜੇ ਗੱਲ ਕਰਾਂ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਮੀਡੀਆ ਦੇ ਪਰਸਨਸ ਹੋ। ਅੱਜ ਪੰਜਾਬ ਦੇ ਵਿੱਚ ਮੀਡੀਆ ਦੇ ਉੱਤੇ ਸਿੱਧਾ ਡਾਇਰੈਕਟ ਹਮਲਾ ਕਰਤਾ ਆਮ ਆਦਮੀ ਪਾਰਟੀ ਨੇ। ਇਹ ਪਹਿਲਾ ਇਨਸੀਡੈਂਟ ਨਹੀਂ ਰਣਜੀਤ ਸਿੰਘ ਦੀ ਅ, ਗਿੱਲ ਦੀ ਕੁੱਟਮਾਰ ਦਾ। ਇਸ ਤੋਂ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ, ਲੋਕ ਆਵਾਜ਼ ਟੀਵੀ ਦੇ ਉੱਤੇ ਝੂਠਾ ਪਰਚਾ। ਚੰਦ ਦਿਨ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੀਡੀਆ ਤੇ ਟਿੱਪਣੀਆਂ ਕਰਦੇ ਰਤਨਦੀਪ ਸਿੰਘ ਧਾਲੀਵਾਲ, ਜਿਹੜੇ ਕਿ ਸਾਡੇ ਇੱਕ ਅ, ਅੱਛੇ ਪੱਤਰਕਾਰ ਨੇ, ਉਹਨਾਂ ਨੂੰ ਕਿਹਾ ਕਿ ਇਹ- ਇਹ ਇਹ ਬੁਰਕੀਆਂ ਪਾਈਆਂ ਜਾਂਦੀਆਂ ਮੀਡੀਆ ਨੂੰ। ਇੱਕ ਚੀਫ ਮਿਨਿਸਟਰ ਕਿਸੇ ਇੱਕ ਪੱਤਰਕਾਰ ਦਾ ਨਾਮ ਲੈ ਕੇ ਕਹਿੰਦਾ ਇਹ ਇਹਨਾਂ ਨੂੰ ਬੁਰਕੀਆਂ ਪੈਂਦੀਆਂ ਨੇ ਦੂਜੇ ਪਾਰਟੀ ਤੋਂ, ਇਸ ਲਈ ਇਹ ਸਾਡਾ ਵਿਰੋਧ ਕਰਦੇ ਨੇ। ਇਸੇ ਤਰ੍ਹਾਂ ਹੀ ਅ, ਹੋਰਨਾਂ ਪੱਤਰਕਾਰਾਂ ਦੇ ਕਈਆਂ ਦੇ ਅਕਾਊਂਟਸ ਬੰਦ ਕੀਤੇ ਗਏ, ਕਈਆਂ ਦੇ ਟਵਿੱਟਰ ਅਕਾਊਂਟ ਬੰਦ ਕੀਤੇ, ਕਈਆਂ ਦੇ ਯੂਟਿਊਬ ਚੈਨਲ ਬੰਦ ਕਰਤੇ। A B C T V ਆ, ਸਾਡਾ ਜਗਤਾਰ ਸਿੰਘ ਬਹੁਤ ਅੱਛਾ ਪੁਰਾਣਾ ਪੱਤਰਕਾਰ ਹੈ। ਸੋ ਹੋ ਕੀ ਰਿਹਾ ਵਾ ਕਿ ਅ, ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਅ, ਮੀਡੀਆ ਨੂੰ ਉਹਨਾਂ ਨੇ ਹਾਈਜੈਕ ਕੀਤਾ ਵਾ। ਕੇਜਰੀਵਾਲ ਸਾਹਿਬ ਨੇ ਜਿਹੜਾ ਅ, ਰੋਜ਼ ਇਲਜ਼ਾਮ ਲਾਉਂਦੇ ਨਾ, ਦੋ ਨੁਕਤਿਆਂ ਤੇ ਇਲਜ਼ਾਮ ਲਾਉਂਦੇ ਨੇ ਬੀਜੇਪੀ ਔਰ ਮੋਦੀ ਸਰਕਾਰ ਤੇ। ਇੱਕ ਉਹ ਕਹਿੰਦੇ ਨੇ ਕਿ ਮੋਦੀ ਨੇ, ਬੀਜੇਪੀ ਨੇ देश में गोदी ਮੀਡੀਆ बना दिया है, ਯਾਨੀ ਕਿ ਮੀਡੀਆ ਕੈਪਚਰ ਕਰ ਲਿਆ। ਇੱਕ ਉਹ ਕਹਿੰਦੇ ਨੇ ਕਿ ਮੋਦੀ ਦੀ ਸਰਕਾਰ ਤਾਨਾਸ਼ਾਹ ਹੈ ਔਰ ਈਡੀ ਤੇ ਸੀਬੀਆਈ ਦੇ ਦੁਰਉਪਯੋਗ ਨਾਲ ਆਪਣੇ ਦੇਸ਼ ਵਿੱਚ ਵਿਰੋਧੀਆਂ ਨੂੰ ਪਰਚੇ ਦਰਜ ਕਰ ਰਹੇ ਨੇ, ਫੜ ਕੇ ਜੇਲ੍ਹਾਂ 'ਚ ਦੇ ਰਹੇ ਨੇ। ਔਰ ਮੈਂ ਇਹਨਾਂ ਦੋਨਾਂ ਦੋਸ਼ਾਂ ਨੂੰ ਕਰੈਕਟ ਕਹਿਣਾ, ਲੇਕਿਨ ਮੈਂ ਆਮ ਆਦਮੀ ਪਾਰਟੀ, ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਦੋਨੋਂ ਨੀਤੀਆਂ ਪੰਜਾਬ ਵਿੱਚ ਤੁਸੀਂ ਨਹੀਂ ਲਾਗੂ ਕੀਤੀਆਂ? ਕੀ ਪੰਜਾਬ ਦਾ ਮੇਨਸਟ੍ਰੀਮ ਮੀਡੀਆ ਅੱਜ ਸਾਰਾ ਤੁਹਾਡੇ ਅਧੀਨ ਨਹੀਂਗਾ? ਕੀ ਤੁਸੀਂ ਉਹਨਾਂ ਦੀ ਆਵਾਜ਼ ਬੰਦ ਨਹੀਂ ਕੀਤੀ ਹੋਈ? ਕੀ ਉਹ ਮੀਡੀਆ ਪੰਜਾਬ ਦੇ ਵਿੱਚ ਸਿਰਫ ਸਕ੍ਰਿਪਟਡ, ਜੋ ਆਮ ਆਦਮੀ ਪਾਰਟੀ ਦੀ ਸਕ੍ਰਿਪਟ ਛਾਇਆ ਹੁੰਦੀ ਦਿੱਲੀ ਤੋਂ, ਕੀ ਉਹੀ ਨਹੀਂ ਦਿਖਾਇਆ ਜਾ ਰਿਹਾ? ਇਹ ਤਾਂ ਸ਼ੁਕਰ ਕਰੋ ਕਿ ਅੱਜ ਪੰਜਾਬ ਦੇ ਵਿੱਚ ਇੰਡੀਪੈਂਡੈਂਟ ਮੀਡੀਆ, ਤੁਹਾਡੇ ਸਾਰੇ ਸਤਿਕਾਰਯੋਗ ਵੀਰਾਂ ਵਰਗਾ ਆਰਗੈਨਿਕ ਮੀਡੀਆ ਵਾ, ਸਾਡੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੋਲੋਇੰਗ ਆ, ਤਾਂ ਸਾਡੀ ਗੱਲ ਦੁਨੀਆ 'ਚ ਪਹੁੰਚ ਰਹੀ। ਨਹੀਂ ਤਾਂ ਇਹਨਾਂ ਦੇ ਅਗਰ ਆਮ ਆਦਮੀ ਪਾਰਟੀ ਦੀ ਚੱਲਦੀ ਤਾਂ ਆਵਾਜ਼ ਵੀ ਨਹੀਂ ਸੀ ਨਿਕਲਣ ਦੇਣੀ ਬਾਹਰ। ਔਰ ਦੂਸਰਾ ਜਿਹੜਾ ਉਹ ਕਹਿੰਦੇ ਕਿ ਅਸੀਂ ਅ, ਮੋਦੀ ਤਾਨਾਸ਼ਾਹ, ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਘੱਟ ਤਾਨਾਸ਼ਾਹ ਨੇ? ਇਹਨਾਂ ਦੀ ਵਿਜੀਲੈਂਸ ਬਿਊਰੋ ਨੇ ਔਰ ਪੰਜਾਬ ਪੁਲਿਸ ਨੇ ਕਿੰਨੇ ਪ- ਅ, ਪਿਛਲੇ ਚਾਰ ਸਾਲਾਂ 'ਚ ਮੁਕੱਦਮੇ ਦਰਜ ਕੀਤੇ, ਸਾਰੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਚੁਣ ਚੁਣ ਕੇ। ਸਾਰਾ ਜਿਹੜਾ ਕੋਈ ਐਕਟਿਵਿਸਟ ਆ, ਕੋਈ ਵਿਚਾਰਾ ਕਾਰਕੁਨ ਵੀ ਆ, ਜੋ ਕੋਈ ਗੱਲ ਸਰਕਾਰ ਦੇ ਖਿਲਾਫ ਤਾਂ ਉਹਨਾਂ ਦੇ ਮੁਕੱਦਮੇ ਆ। ਪਿੱਛੇ ਮਾਨਿਕ ਗੋਇਲ ਦੇ ਤੁਸੀਂ ਦੇਖਿਆ ਕਿਵੇਂ ਉਹਦੇ ਚਾਚੇ ਦੇ ਉੱਤੇ ਜਿਹੜਾ ਫਾਇਰਿੰਗ ਦਾ ਇਨਸੀਡੈਂਟ ਹੋਇਆ। ਇਹ ਸਾਰਾ ਭੈ ਭੀਤ ਕਰਨ ਵਾਲਾ ਮਾਹੌਲ ਹੈ। ਔਰ ਹੁਣ ਤਾਜ਼ਾ ਤਰਨਤਾਰਨ ਦੇਖੋ ਤੁਸੀਂ, ਤਰਨਤਾਰਨ ਦੀ ਇਲੈਕਸ਼ਨ ਹੋਈ, ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਰੋ ਰਹੀ ਹੈ। ਔਰ ਹੁਣ ਉਹ ਇਲੈਕਸ਼ਨ ਤੋਂ ਬਾਅਦ ਅਕਾਲੀਆਂ ਦੇ ਵਰਕਰਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਉਸ ਲੜਕੀ ਨੂੰ ਸਪੇਅਰ ਨਹੀਂ ਕੀਤਾ, ਕੰਚਨਪ੍ਰੀਤ ਕੌਰ ਨੂੰ। ਉਹ ਤਾਂ ਸ਼ੁਕਰ ਕਰੋਗੇ ਇਹਨਾਂ ਦੇ ਚੁੰਗਲ ਚੋਂ ਨਿਕਲ ਗਈ ਨੇ, ਇਹਨਾਂ ਨੇ ਔਰਤ ਵੀ ਨਹੀਂ ਬਖਸ਼ੀ। ਔਰ ਹੁਣ ਉੱਥੇ ਕਹਿੰਦੇ ਨੇ ਕਿ ਅ, ਪੁਰਾਣੀਆਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਜੀ ਗੈਂਗਸਟਰਵਾਦ ਪੈਦਾ ਕੀਤਾ, ਲੇਕਿਨ ਜੋ ਬੰਗਿਆਂ ਗੋਲੀ ਚੱਲੀ ਅੱਜ ਤੋਂ ਦੋ ਦਿਨ ਪਹਿਲਾਂ, ਕੀ ਉਹ ਗੈਂਗਸਟਰਾਂ ਦਾ ਅ, ਕੰਮ ਨਹੀਂ ਸੀ? ਤੇ ਆਮ ਆਦਮੀ ਪਾਰਟੀ ਨੇ ਉਹਦੇ ਤੇ ਕੀ ਐਕਸ਼ਨ ਲਿਆ? ਮਨਿੰਦਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਮਜੀਠਾ ਜ਼ਿਲ੍ਹਾ ਇਸ ਲਈ ਸਸਪੈਂਡ ਕੀਤਾ ਕਿ ਇਹਨਾਂ ਨੇ ਗੈਂਗਸਟਰ ਦੇ ਖਿਲਾਫ ਪੂਰੀ ਕਾਰਵਾਈ ਨਹੀਂ ਕੀਤੀ। ਲੇਕਿਨ ਜਿਹੜਾ ਬੰਗਿਆਂ 'ਚ ਦਿਨ ਦਿਹਾੜੇ ਚਾਲੀ ਪੰਜਾਹ ਗੋਲੀਆਂ ਮਾਰੀਆਂ ਔਰ ਗੱਡੀਆਂ ਭੰਨੀਆਂ, ਕੀ ਉੱਥੋਂ ਦੇ ਜਿਹੜਾ ਨਵਾਂ ਸ਼ਹਿਰ ਦੇ ਜ਼ਿਲ੍ਹੇ ਦਾ ਕਿਸੇ ਪੁਲਿਸ ਮੁਖੀ ਦੇ ਖਿਲਾਫ ਕੋਈ ਐਕਸ਼ਨ ਲਿਆ? ਸੋ ਇਸ ਕਰਕੇ ਮੇਰਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਦਾ ਮੁਖੌਟਾ ਮੁਖੌਟਾ ਬਹੁਤ ਬੇਨਕਾਬ ਹੋ ਗਿਆ। ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਵੀ ਲੱਥ ਚੁੱਕਾ, ਜਿਵੇਂ ਭੁੱਲਰ ਡੀਆਈਜੀ ਜਿਹੜਾ ਅਰੈਸਟ ਹੋਇਆ, ਜਿਹਦੇ ਕੋਲ ਸਾਢੇ ਸੱਤ ਕਰੋੜ ਰੁਪਇਆ ਕੈਸ਼ ਔਰ ਢਾਈ ਕਿਲੋ ਸੋਨਾ, ਪੰਜਾਹ ਪ੍ਰਾਪਰਟੀਆਂ ਲੁਧਿਆਣੇ 'ਚ, ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਦੁਬਈ ਤੇ ਕੈਨੇਡਾ 'ਚ, ਤੇ ਕੇਜਰੀਵਾਲ ਤੇ ਭਗਵੰਤ ਦੇ ਨੱਕ ਦੇ ਥੱਲੇ ਬੈਠਾ ਸੀ ਰੋਪੜ ਜ਼ਿਲ੍ਹੇ 'ਚ, ਮੋਹਾਲੀ ਉਹਦਾ ਦਫ਼ਤਰ ਸੀ। ਉਹਨੂੰ ਵਿਜੀਲੈਂਸ ਬਿਊਰੋ ਤੇ ਪੰਜਾਬ ਪੁਲਿਸ ਨਹੀਂ ਫੜ ਸਕੀ, ਸੀਬੀਆਈ ਨੂੰ ਦਿੱਲੀਓਂ ਆਉਣਾ ਪਿਆ ਤੇ ਉਹਨਾਂ ਨੇ ਇੱਕ ਅਫਸਰ ਨੂੰ ਫੜਿਆ। ਸੋ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਜਿਹੜਾ ਫੱਟਾ ਉਹ ਖਤਮ ਹੋ ਚੁੱਕਾ ਵਾ। ਇਹਨਾਂ ਦੇ ਉੱਤੇ ਵੱਡੇ ਦੋ ਦੋ ਹਜ਼ਾਰ ਕਰੋੜ ਦੇ ਮੁਕੱਦਮੇ ਚੱਲ ਰਹੇ ਨੇ ਭ੍ਰਿਸ਼ਟਾਚਾਰ ਦੇ, ਸ਼ਰਾਬ ਘੁਟਾਲੇ 'ਚ ਔਰ ਕਲਾਸਰੂਮ ਘੁਟਾਲੇ ਵਿੱਚ ਸਾਰੇ ਮਨੀਸ਼ ਸਿਸੋਡੀਆ, ਕੇਜਰੀਵਾਲ, ਸਤਿੰਦਰ ਜੈਨ ਸਭ ਸਭ ਨਾਮਜ਼ਦ ਨੇ।